Meku Dhillon ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਪਿਛਲੇ ਸਮੇਂ ਤੋਂ ਚਰਚਾ ਦੇ ਵਿੱਚ ਆਈ ਸੀ ਤੇ ਲੋਕਾਂ ਦੇ ਵੱਲੋਂ ਜਿੱਥੇ Meku Dhillon ਨੂੰ ਪਿਆਰ ਦਿੱਤਾ ਜਾਂਦਾ ਹੈ, ਉੱਥੇ ਹੀ ਉਸ ਨੂੰ ਲੋਕਾਂ ਦੇ ਵੱਲੋਂ ਰੋਸਟ ਵੀ ਕੀਤਾ ਜਾਂਦਾ ਹੈ। ਤੇ Meku Dhillon ਬਾਰੇ ਹੁਣ ਇੱਕ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਬਾਰੇ ਉਸਨੇ ਖੁਦ ਆਪਣੇ ਵਲੌਗ ਦੇ ਵਿੱਚ ਦੱਸਿਆ ਹੈ ਤੇ ਉਸਨੇ ਕਿਹਾ ਹੈ ਕਿ ਉਹ ਹੁਣ ਇੰਨੇ ਦਿਨੀ ਬਿਮਾਰ ਚੱਲ ਰਹੀ ਹੈ, ਜਿਸ ਤੋਂ ਬਾਅਦ ਉਸ ਦੀ ਮੈਡੀਸਿਨ ਚੱਲ ਰਹੀ ਹੈ ਤੇ ਉਸਨੇ ਕਿਹਾ ਕਿ ਉਸ ਨੂੰ ਦਵਾਈ ਨਾਲ ਫਰਕ ਨਹੀਂ ਪੈ ਰਿਹਾ ਤੇ ਉਹ ਬਹੁਤ ਬਿਮਾਰ ਹੈ, ਇਸ ਕਰਕੇ ਉਹ ਹੁਣ ਦਵਾਈ ਲੈਣ ਜਾ ਰਹੀ ਹੈ। ਤੇ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪਰਮਾਤਮਾ ਉਸ ਨੂੰ ਤੰਦਰੁਸਤੀ ਬਖਸ਼ੇ ਤੇ ਅਤੇ ਉਹ ਆਪਣੇ ਵਿਆਹੁਤਾ ਜੀਵਨ ਦੇ ਵਿੱਚ ਹਮੇਸ਼ਾ ਹੱਸਦੀ ਵਸਦੀ ਰਹੇ। ਤੇ ਇਸ ਦਾ ਵਲੌਗ ਆ ਜਿਹੜਾ ਉਸਨੇ ਆਪਣੇ ਚੈਨਲ ਤੇ ਵੀ ਲੋਕਾਂ ਦੇ ਨਾਲ ਸ਼ੇਅਰ ਕੀਤਾ ਹੈ। ਲੋਕਾਂ ਦੇ ਵੱਲੋਂ ਉਸ ਨੂੰ ਕਾਫੀ ਟਰੋਲ ਕੀਤਾ ਜਾਂਦਾ ਹੈ ਤੇ ਉਸ ਦੇ ਵੱਲੋਂ ਰਿਪਲਾਈ ਵੀ ਦਿੱਤੇ ਜਾਂਦੇ ਹਨ, ਪਰ ਕੁਝ ਕੁ ਸ਼ਰਾਰਤੀ ਅਨਸਰ ਫਿਰ ਵੀ ਸ਼ਰਾਰਤਾਂ ਤੋਂ ਬਾਜ਼ ਨਹੀਂ ਆਉਂਦੇ ਤੇ ਉਸ ਨੂੰ ਲਗਾਤਾਰ ਮਾੜਾ ਚੰਗਾ ਬੋਲਦੇ ਰਹਿੰਦੇ ਹਨ, ਕਿਉਂਕਿ ਪਿਛਲੇ ਦਿਨੀ ਪਹਿਲਾਂ ਉਹ ਆਪਣੇ ਵਿਆਹ ਕਰਕੇ ਚਰਚਾ ਦੇ ਵਿੱਚ ਰਹੀ ਸੀ ਤੇ ਫਿਰ ਗੁਰਜਸ ਕਪਲਸ ਨਾਲ ਪਏ ਪੰਗੇ ਦੇ ਕਰਕੇ। ਬਾਕੀ ਜਿਵੇਂ ਹੀ ਉਸ ਦੇ ਵੱਲੋਂ ਆਪਣੇ ਬਿਮਾਰ ਹੋਣ ਦੀ ਇਹ ਅਪਡੇਟ ਸ਼ੇਅਰ ਕੀਤੀ ਗਈ ਤਾਂ ਉਸ ਦੇ ਫੈਨਸ ਦੇ ਵਿੱਚ ਚਿੰਤਾ ਵੱਧ ਗਈ। ਹਾਲਾਂਕਿ ਉਸ ਦੇ ਵੱਲੋਂ ਆਪਣੇ ਵਲੌਗ ਦੇ ਕਮੈਂਟ we of ਰੱਖੇ ਗਏ ਹਨ, ਕਿਉਂਕਿ ਲੋਕ ਉਸ ਨੂੰ ਜਿੱਥੇ ਚੰਗਾ ਕਹਿੰਦੇ ਹਨ, ਉੱਥੇ ਮਾੜਾ ਕਹਿਣ ਵਾਲੇ ਵੀ ਬਹੁਤ ਹਨ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।